ਆਵਾਜ਼ ਦੋ।
हम एक हैं।
ਅੱਗੇ ਮੇਰੀ ਬੇਨਤੀ ਹੈ ਆਪਣੇ ਜ਼ਿਲ੍ਹਾ ਕਪੂਰਥਲਾ ਦੇ ਮੀਤ ਪ੍ਰਧਾਨ ਭੈਣ
ਰਾਣਾ ਜੀ ਜਿੱਥੇ ਮਰਜ਼ੀ ਚਲੇ ਜਾਣ, ਉਹ ਆਵਾਜ਼ ਮਾਰ ਕੇ ਆਪਣੇ ਵਰਕਰਾਂ ਨੂੰ, ਆਪਣੇ ਕਨਸਟੀਚੁਐਂਸੀ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਨਾਮ ਲੈ ਕੇ ਆਵਾਜ਼ ਮਾਰ ਲੈਂਦੇ ਨੇ। ਇਹ ਛੋਟੀ ਗੱਲ ਨਹੀਂ। ਉਹ ਕਿੱਥੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਇਲੈਕਸ਼ਨ ਲੜੇ ਸੀਗੇ, ਅੱਜ ਉਹ ਕਿੱਥੇ ਨਜ਼ਰ ਆਉਂਦੇ ਨੇ?
ਲੋਕਾਂ ਜਾਂ ਕਾਂਗਰਸ ਦੀ ਸਰਕਾਰ ਬਣਦੀ, ਲੋਕ 5 ਸਾਲਾਂ ਬਾਅਦ ਲੜਦੇ ਸੀ। ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਸਾਲ ਬਾਅਦ ਹੀ ਲੋਕਾਂ ਨੇ ਲੜਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹਨਾਂ ਵਾਅਦੇ ਇੰਨੇ ਝੂਠੇ ਕੀਤੇ ਸੀ, ਇੱਕ ਜਣੇ ਦਾ ਵਾਅਦਾ ਨਹੀਂ ਇਹਨੇ ਪੂਰੇ ਕੀਤਾ। ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਵੀ ਤੁਸੀਂ ਜਿੰਨੇ ਵੀ ਆਏ ਜੇ, ਵੱਡੀ ਗਿਣਤੀ ਚ ਆਏ ਜੇ, ਪਰ ਜਿਹੜੇ ਲੋਕ ਘਰਾਂ ਅੰਦਰ ਬੈਠੇ, ਬਹੁਤ ਮਿਹਨਤ ਕਰਦੀ ਹੈ, ਕਿੰਨੇ ਦਿਨਾਂ ਤੋਂ ਗਰੁੱਪਾਂ ਦੇ ਅੰਦਰ ਕੰਮ ਕਰ ਰਹੀ ਹੈ, ਪਰ ਲੀਡਰਸ਼ਿਪ ਨੂੰ ਜਿਹੜਾ ਨਾ ਮੈਂ ਤੁਹਾਨੂੰ ਜਿਹੜੀ ਘਾਟ ਹੈ ਤੁਹਾਡੇ ਜ਼ਿਲ੍ਹੇ ਵਿੱਚ, ਉਹ ਜ਼ਰੂਰ ਦੱਸਣੀ ਚਾਹੁੰਦਾ ਵੀ ਤੁਸੀਂ ਗਰੁੱਪਾਂ ਦੇ ਰਾਹੀਂ ਯੂਨੀਅਨ ਚਲਾ ਰਹੇ ਜੇ, ਤੁਸੀਂ ਫੋਨਾਂ ਦੇ ਰਾਹੀਂ ਯੂਨੀਅਨ ਚਲਾ ਰਹੇ, ਮੈਸੇਜ ਪਾਤਾ ਜੀ ਆ ਜਾਏਗਾ, ਇਦਾਂ ਨਹੀਂ ਹੋਣਾ। ਤੁਸੀਂ ਆਪਣੇ ਸੈਕਟਰ ਸੈਕਟਰ ਜਾ ਕੇ ਉੱਥੇ ਸਬ ਸੈਂਟਰਾਂ ਤੇ ਮੀਟਿੰਗ ਕਰੋ। ਕੁੜੀਆਂ ਨੂੰ ਦੱਸੋ, ਤੁਹਾਡੇ ਮੂੰਹ ਦੇ ਅੰਦਰ ਮੈਂ ਜ਼ਬਾਨ ਪਾ ਕੇ ਭੇਜਣੀ ਆ। ਜੋ ਮੈਂ ਗੱਲਾਂ ਕਰਾਂਗਾ, ਤੁਸੀਂ ਲੋਕਾਂ ਨਾਲ ਗੱਲ ਕਰੋਗੇ, ਤੁਹਾਨੂੰ ਸਾਰੇ ਤਰ੍ਹਾਂ ਦੇ ਜਵਾਬ ਆਉਣਗੇ, ਤੁਹਾਨੂੰ ਕੋਈ ਸਵਾਲ ਕਰੇਗਾ ਤੇ। ਔਰ ਇਸ ਕਰਕੇ ਤੁਸੀਂ ਆਪਣੇ ਕੰਮ ਢੰਗ ਦੇ ਅੰਦਰ ਤਬਦੀਲੀ ਲਿਆਓ। ਅਸੀਂ ਗਰੁੱਪਾਂ ਅੰਦਰ ਪਾਉਂਦੇ ਆ, ਫੰਡ ਇਕੱਠਾ ਕਰੋ ਜੀ, ਫੰਡ ਇਕੱਠਾ ਕਰਨਾ ਚਾਹੀਦਾ ਹੈ। ਅਸੀਂ ਤੇ ਜਥੇਬੰਦੀ ਦਾ ਫੈਸਲਾ ਕੀਤਾ ਵੀ ਸਾਲ ਦੇ ਅੰਦਰ ਸਿਰਫ ਇੱਕ ਵਾਰ ਫੰਡ ਇਕੱਠਾ ਕਰਨਾ। ਅਸੀਂ ਵਾਰ-ਵਾਰ ਮੰਗਤਿਆਂ ਵਾਂਗੂ ਰੋਜ਼-ਰੋਜ਼ ਫੰਡ ਨਹੀਂ ਮੰਗਣਾ। ਤੇ ਫੰਡ ਕਿੰਨਾ ਹੈ? 320 ਰੁਪਏ ਮਹੀਨਾ, ਔਰ 320 ਰੁਪਏ ਸਾਲ ਦੇ ਕਿੰਨੇ ਬਣਦੇ ਆ? 23 ਰੁਪਏ ਮਹੀਨੇ ਦੇ ਫੰਡ ਬਣਦਾ। ਜੇ ਆਪਣੀ ਜਥੇਬੰਦੀ ਲਈ ਆਪਾਂ 23 ਰੁਪਏ ਸਾਲ ਦੇ ਨਹੀਂ ਦੇ ਸਕਦੇ, ਫਿਰ ਕਿਹੜੀ ਆਸ ਕਰ ਸਕਦੇ ਹਾਂ ਵੀ ਜਥੇਬੰਦੀ ਕਿੱਦਾਂ ਚੱਲੂਗੀ? ਬੱਸਾਂ ਭਰ ਭਰ ਕੇ ਚੰਡੀਗੜ੍ਹ ਜਾਣਾ ਹੋਵੇ, ਪਟਿਆਲੇ ਜਾਣਾ ਹੋਵੇ, ਵੱਖਰੇ ਵੱਖਰੇ ਥਾਵਾਂ ਤੇ ਜਾਣਾ ਹੋਵੇ, ਤੇ ਸਾਡਾ ਲੀਡਰਸ਼ਿਪ ਵਾਰ-ਵਾਰ ਲੋਕਾਂ ਦੇ ਤਰਲੇ ਕੱਢਦਾ ਫਿਰੇ ਵੀ ਸਾਨੂੰ ਫੰਡ ਦੇ ਦਿਓ, ਫੰਡ ਦੇ ਦਿਓ। ਇਹ ਗੱਲਾਂ ਨੂੰ ਆਪਾਂ ਨੂੰ ਸੁਧਾਰਨਾ ਪਏਗਾ ਔਰ ਲੀਡਰਸ਼ਿਪ ਨੂੰ ਵੀ ਆਪਣੀ ਕਾਰਜਸ਼ੈਲੀ ਦੇ ਅੰਦਰ ਥੋੜਾ ਸੁਧਾਰ ਜ਼ਰੂਰ ਲਿਆਉਣਾ ਪਊਗਾ। ਜੇ ਫੰਡ ਗਰੁੱਪਾਂ ਰਾਹੀਂ ਨਹੀਂ ਆਉਣਾ, ਤੁਸੀਂ ਇੱਕ ਦਿਨ ਆਪਣਾ ਵਹੀਕਲ ਚੱਕੋ, ਬਲਾਕ ਦਾ ਪ੍ਰਧਾਨ, ਸੈਕਟਰੀ, ਕੈਸ਼ੀਅਰ, ਦੋ ਸਕੂਟਰੀਆਂ ਲੈ ਲਓ, ਡੋਰ ਟੂ ਡੋਰ ਜੋ ਕੇ ਜਿੰਨਾ ਚਿਰ ਜਾ ਕੇ ਤੁਸੀਂ ਫੰਡ ਇਕੱਠਾ ਨਹੀਂ ਕਰਦੇ। ਅਸੀਂ ਜਥੇਬੰਦੀ ਅੰਦਰ ਕੰਮ ਕੀਤਾ, ਮੈਂ 4-4 ਲੱਖ ਰੁਪਈਆ ਵੀ ਸਾਲ ਦੇ ਅੰਦਰ ਫੰਡ ਇਕੱਠਾ ਕੀਤਾ ਇਕੱਲੇ ਨੇ, ਔਰ ਜਥੇਬੰਦੀ ਚਲਾਈ ਹੈ, ਉਸਾਰੀ ਹੈ। ਅੱਜ ਸਾਨੂੰ ਮਾਣ ਹੈ, ਆਸ਼ਾ ਵਰਕਰ ਯੂਨੀਅਨ ਪੰਜਾਬ ਦੇ 19 ਜ਼ਿਲ੍ਹਿਆਂ 'ਚ ਕੰਮ ਕਰਦੀ ਹੈ। ਇਹ ਛੋਟਾ ਕੰਮ ਨਹੀਂ। ਪੰਜਾਬ ਦੇ 19 ਜ਼ਿਲ੍ਹਿਆਂ ਦੇ ਅੰਦਰ ਮੈਂ ਇਕੱਲੇ ਇਕੱਲੇ ਬਲਾਕ ਦੇ ਅੰਦਰ ਜਾ ਕੇ ਜਥੇਬੰਦੀ ਉਸਾਰੀ, ਤੁਹਾਡੇ ਬਲਾਕਾਂ ਦੇ ਵਿੱਚ ਮੈਂ ਸਾਰਿਆਂ ਦੇ ਵਿੱਚ ਹੀ ਗਿਆ ਲਗਭਗ ਜਿੰਨੇ ਬਲਾਕ ਹੈਗੇ ਆ। ਇਸ ਕਰਕੇ ਜਥੇਬੰਦੀ ਤਾਂ ਚੱਲਣੀ ਜੇ, ਜੇ ਜਥੇਬੰਦੀ ਲੋਕ ਤੁਹਾਡੇ ਨਾਲ ਹੋਣਗੇ। ਅਹੁਦਿਆਂ ਨਾਲ ਕੰਮ ਨਹੀਂ ਚੱਲਣਾ। ਬੜੇ ਲੋਕਾਂ ਨੂੰ ਇਹ ਚਾਅ ਹੈ ਵੀ ਫਲਾਣੇ ਪੀਆਰਓ ਨੇ ਮੀਟਿੰਗ ਰੱਖ ਲਈ ਹੈ, ਉੱਥੇ ਜਾ ਕੇ ਅਸੀਂ ਮੀਟਿੰਗ ਤੇ, ਮੀਟਿੰਗ ਦਾ ਉਹਨੇ 150 ਦੇਣਾ, ਫਿਰ ਸਾਰੇ ਉੱਥੇ ਭੱਜ ਕੇ ਪਹੁੰਚ ਜਾਣਾ ਕਿਉਂਕਿ 150 ਰੁਪਈਆ ਮਿਲਣਾ।
ਅੱਜ ਦੀ ਰੈਲੀ ਅੱਜ ਸਾਡੇ ਭਵਿੱਖ ਦੀ ਲੜਾਈ ਹੈ, ਸਾਡੀ ਨੌਕਰੀ ਨਹੀਂ ਰਹਿਣੀ। ਅੱਜ ਸਰਕਾਰ ਨੇ 58 ਸਾਲ ਦਾ ਫੈਸਲਾ ਕੀਤਾ ਨਾ ਕੱਢਣੇ ਆ, ਅਗਲੇ ਸਾਲ ਜਿਹੜੇ ਅਨਪੜ੍ਹ ਉਹ ਸਾਰੇ ਕੱਢਣਗੇ। ਸਹੀ ਹੈ ਸੀਗੇ, ਟੋਕਾ ਸਾਰਿਆਂ ਤੇ ਫਿਰਨਾ, ਤੇ ਇਹ ਫਿਰ ਕਿੱਦਾਂ ਚੱਲੇਗਾ ਕੰਮ? ਇਸ ਕਰਕੇ ਮੇਰੀਓ ਭੈਣੋ, ਥੋੜਾ ਜਿਹਾ ਸੁਹਿਰਦ ਹੋ। ਕੋਈ ਸਾਨੂੰ PRO ਦੀ ਮੀਟਿੰਗ ਵਿੱਚ ਜਾਣ ਦੀ ਲੋੜ ਨਹੀਂ, ਕੋਈ ਸਾਨੂੰ ਪ੍ਰਾਈਵੇਟ ਹਸਪਤਾਲਾਂ ਦੇ ਅੰਦਰ ਜਾਣ ਦੀ ਲੋੜ, ਕਿਉਂਕਿ ਸਾਡੇ ਜਲੰਧਰ ਦੇ ਅੰਦਰ ਇੱਕ ਕੁੜੀ ਪ੍ਰਾਈਵੇਟ ਹਸਪਤਾਲ ਦੇ ਅੰਦਰ ਕੇਸ ਫੜਾਉਂਦੀ ਕਰਾਉਂਦੀ ਫੜੀ ਗਈ ਤੇ ਉਹ ਜਥੇਬੰਦੀ ਦੇ ਮੁੜ ਕੇ ਤਰਲੇ ਹੀ ਕੱਢਦੀ ਰਹੀ ਵੀ ਮੈਨੂੰ ਬਚਾਓ, ਪਰ ਸਾਡੀ ਜਥੇਬੰਦੀ ਨੇ ਉਹਦੀ ਸਪੋਰਟ ਨਹੀਂ ਕੀਤੀ। ਤੇ ਮੈਂ ਤੁਹਾਡੇ ਜ਼ਿਲ੍ਹੇ 'ਚ ਵੀ ਇਹ ਕਹਿਣਾ ਵੀ ਜੇ ਕੋਈ ਲੜਕੀ ਪ੍ਰਾਈਵੇਟ ਹਸਪਤਾਲ ਦੇ ਅੰਦਰ ਕੇਸ ਕਰਾਉਂਦੀ ਫੜੀ ਗਈ, PRO ਦੇ ਰਾਹੀਂ ਕੋਈ ਕਾਬੂ ਆ ਗਿਆ, ਇਹ ਨਾ ਆਸ ਰੱਖਿਓ ਵੀ ਜਥੇਬੰਦੀ ਉਹਦੀ ਮਦਦ ਕਰੇਗੀ। ਜਥੇਬੰਦੀ ਲੜਨ ਵਾਲੇ ਲੋਕਾਂ ਦੇ ਨਾਲ ਹੈ, ਜਥੇਬੰਦੀ ਕਮਿਸ਼ਨ ਖਾਣ ਵਾਲੇ ਲੋਕਾਂ ਦੇ ਨਾਲ ਨਹੀਂ ਹੋਏਗੀ। ਔਰ ਸਾਨੂੰ ਕੋਈ ਇਹ ਸਾਡੀ ਜਥੇਬੰਦੀ ਦੇ ਉੱਤੇ ਕੋਈ ਉਂਗਲ ਨਹੀਂ ਖੜੀ ਕਰਨੀ ਚਾਹੀਦੀ ਵੀ ਇਹ ਫਲਾਨੇ ਹਸਪਤਾਲ ਦੇ ਅੰਦਰੋਂ ਇੰਨਾ ਕਮਿਸ਼ਨ ਲੈ ਕੇ ਚੋਰੀ ਛੱਪੇ ਸਾਰਾ ਕੁਝ ਕਰਦੇ ਆ। ਪਰ ਜੇ ਪ੍ਰੈਸ ਦੇ ਅੰਦਰ ਆ ਗਿਆ, ਜਥੇਬੰਦੀ ਮਦਦ ਨਹੀਂ ਕਰ ਸਕੇਗੀ। ਇਸ ਕਰਕੇ ਮੇਰੀ ਬੇਨਤੀ ਹੈ, ਹੁਣ ਜਿਹੜੇ ਅਸਲੀ ਮੁੱਦੇ ਤੇ ਆਈਏ, ਸਰਕਾਰ ਨੇ ਲੈਟਰ ਕੱਢੀ, ਸਰਕਾਰ ਨੇ ਫੈਸਲਾ ਕੀਤਾ ਵੀ ਅਸੀਂ 58 ਸਾਲ ਦੀ ਉਮਰ ਦੇ ਅੰਦਰ ਆਸ਼ਾ ਵਰਕਰਾਂ ਤੇ ਫੈਸਿਲਿਟੇਟਰਾਂ ਨੂੰ ਰਿਟਾਇਰ ਕਰ ਦੇਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਬਹੁਤ ਸਾਰੇ ਲੋਕ ਵੀ ਇਹ ਗੱਲ ਸਵਾਲ ਕਰਦੇ, ਤੁਹਾਨੂੰ ਵੀ ਕਰਨਗੇ, ਇਹਦਾ ਜਵਾਬ ਸੁਣ ਲਿਓ। ਲੋਕ ਕਹਿਣਗੇ ਵੀ ਸਾਰੇ ਲੋਕਾਂ ਦੀ ਨੌਕਰੀ 58 ਸਾਲ ਹੈ, ਜਿੰਨੇ ਸਰਕਾਰੀ ਮੁਲਾਜ਼ਮ ਆ ਸਾਰੇ 58 ਸਾਲ ਤੇ ਰਿਟਾਇਰ ਹੁੰਦੇ ਆ, ਤੇ ਆਸ਼ਾ ਵਰਕਰਾਂ ਨੂੰ ਕੀ ਪ੍ਰੋਬਲਮ ਹੈ ਵੀ ਤੁਸੀਂ 58 ਸਾਲ ਤੇ ਰਿਟਾਇਰ ਤੇ ਤੁਸੀਂ ਇਹਦਾ ਵਿਰੋਧ ਕਰ ਰਹੇ ਜੇ? ਜਿੰਨੇ ਸਰਕਾਰੀ ਮੁਲਾਜ਼ਮ ਹੈ, ਭਾਵੇਂ ਉਹ ਕਲਾਸ 1 ਡਾਕਟਰ ਹੈ, ਭਾਵੇਂ ਕਲਾਸ 2 ਕੋਈ ਅਫਸਰ ਹੈ, ਭਾਵੇਂ ਦਰਜਾ 3 ਦਾ ਮੁਲਾਜ਼ਮ ਹੈ ਤੇ ਭਾਵੇਂ ਕੋਈ ਦਰਜਾ 4 ਦਾ ਮੁਲਾਜ਼ਮ ਹੈ, ਸਾਰਿਆਂ ਦੇ ਸਰਕਾਰ ਦੇ ਸੇਵਾ ਨਿਯਮ ਜਿਹੜੇ ਆ ਉਹ ਲਾਗੂ ਹੁੰਦੇ ਆ। ਕਲਾਸ 1, ਕਲਾਸ 2, ਕਲਾਸ 3, ਇਹਨਾਂ ਦੀ ਉਮਰ 58 ਸਾਲ ਸਰਕਾਰ ਨੇ ਤੈਅ ਕੀਤੀ ਵੀ 58 ਸਾਲ ਦੀ ਉਮਰ 'ਚ ਰਿਟਾਇਰ ਕਰਨਾ ਹੈ। ਜਿਹੜਾ ਦਰਜਾ 4 ਮੁਲਾਜ਼ਮ, ਜਿਹੜਾ ਝਾੜੂ ਫੇਰਦਾ, ਦਰਜਾ 4 ਦਾ ਕੰਮ ਕਰਦਾ ਹੈ, ਉਹ 60 ਸਾਲ ਦੀ ਉਮਰ ਉਹਨਾਂ ਦੀ ਹੈ ਔਰ ਉਹਨਾਂ ਨੂੰ 60 ਸਾਲ ਬਾਅਦ ਰਿਟਾਇਰ ਕਰਦੇ ਆ। ਆਸ਼ਾ ਵਰਕਰਾਂ ਨਾ ਮੁਲਾਜ਼ਮ, ਨਾ ਕੱਚੀਆਂ ਮੁਲਾਜ਼ਮ, ਨਾ ਪੱਕੀਆਂ ਮੁਲਾਜ਼ਮ, ਨਾ ਡੇਲੀ ਵੇਜ ਵਾਲੀਆਂ, ਇਹ ਤੇ ਇੱਕ ਇਨਸੈਂਟਿਵ ਬੇਸ ਤੇ ਕੰਮ ਕਰਨ ਵਾਲੀਆਂ ਵਰਕਰਾਂ ਨੇ। ਜਦੋਂ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ ਕਿਸੇ ਨੇ ਕੋਈ, ਅੱਜ 8 ਪੜ੍ਹੀਆਂ, 10 ਪੜ੍ਹੀਆਂ ਦੀ ਗੱਲ ਕਰਦੇ ਆ, ਜਦੋਂ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਮੈਨੂੰ ਇਹ ਗੱਲ ਦੱਸਿਓ, ਤੁਹਾਡੇ ਨਿਯੁਕਤੀ ਪੱਤਰ ਤੇ ਜਦੋਂ ਤੁਹਾਨੂੰ ਰੱਖਿਆ ਸੀ 2008 ਦੇ ਅੰਦਰ, ਜਿਹੜੀਆਂ ਪੁਰਾਣੀਆਂ ਕੁੜੀਆਂ, ਕੀ 2008 ਦੇ ਅੰਦਰ ਇਹ ਕਿਹਾ ਸੀ ਵੀ ਕੁੜੀ 8ਵੀਂ ਪਾਸ ਹੋਣੀ ਚਾਹੀਦੀ ਹੈ? ਇਹ ਕਿਹਾ ਸੀ 10ਵੀਂ ਪਾਸ ਹੋਣੀ ਚਾਹੀਦੀ ਹੈ? ਇਹ ਗੱਲਾਂ ਚੱਲਣ ਵਾਲੀਆਂ ਨਹੀਂ, ਪਰ ਤੁਹਾਡਾ ਏਕਾ ਹੋਣਾ ਚਾਹੀਦਾ। ਮੈਂ ਤੁਹਾਡੇ ਇੱਕ ਜਾਣਕਾਰੀ ਦੀ ਗੱਲ ਛੋਟੀ ਜਿਹੀ ਦੱਸਣੀ ਚਾਹੁੰਦਾ। ਤੁਹਾਡੀਆਂ ਏਐਨਐਮਾਂ ਹੈ, ਏਐਨਐਮਾਂ ਨਾ ਤੁਹਾਡੇ ਸਾਰਿਆਂ ਦੀਆਂ, ਜਦੋਂ ਮਹਿਕਮੇ ਅੰਦਰ 1975 ਤੋਂ ਪਹਿਲਾਂ ਭਰਤੀ ਹੋਈਆਂ, ਇਹਨਾਂ ਦੀ ਉਮਰ ਕਿੰਨੀ ਸੀ ਉਦੋਂ? ਇਹਨਾਂ ਦੀ ਕੁਆਲੀਫਿਕੇਸ਼ਨ ਕੀ ਸੀ? 8ਵੀਂ ਪਾਸ। ਸਾਰੀਆਂ ਪੁਰਾਣੀਆਂ ਏਐਨਐਮਾਂ 8ਵੀਂ ਪਾਸ ਸੀ ਤੇ ਨੌਕਰੀ ਉੱਤੇ ਆਈਆਂ।
ਉਸ ਤੋਂ ਬਾਅਦ ਕੁਆਲੀਫਿਕੇਸ਼ਨ ਵਧਾ ਕੇ 10ਵੀਂ ਕੀਤੀ। ਕੀ ਜਿਹੜੀਆਂ 8ਵੀਂ ਪਾਸ ਸੀ, ਉਹ ਮਹਿਕਮੇ ਵਿੱਚੋਂ ਕੱਢ ਦਿੱਤੀਆਂ? ਨਹੀਂ ਕੱਢੀਆਂ। ਫਿਰ ਉਸ ਤੋਂ ਬਾਅਦ ਹੋਈ ਪਲੱਸ 2। ਜਿਹੜੀਆਂ 10ਵੀਂ ਪਾਸ, ਉਹ ਤਾਂ ਲਗਭਗ 1998, 2000 ਤੱਕ ਭਰਤੀ ਕਰਦੇ ਰਹੇ ਔਰ 2000 ਤੋਂ ਬਾਅਦ ਫਿਰ ਉਹ ਕੁਆਲੀਫਿਕੇਸ਼ਨ ਹੋਈ ਪਲੱਸ 2। ਤੇ ਜਿਹੜੀਆਂ ਅੱਜ ਵੀ 10ਵੀਂ ਪਾਸ ਇਨਮਾ ਨੌਕਰੀ ਕਰ ਰਹੀਆਂ, ਕੀ ਉਹ ਕੱਢ ਦਿੱਤੀਆਂ? ਇਸ ਕਰਕੇ ਆਸ਼ਾ ਵਰਕਰਾਂ ਜਿਹੜੀਆਂ 8ਵੀਂ ਪਾਸ ਹੋਣ, ਅਨਪੜ੍ਹ ਹੋਣ ਜਾਂ ਘੱਟ ਕੁਆਲੀਫਿਕੇਸ਼ਨ ਵਾਲੀਆਂ ਹੋਣ, ਉਹਨਾਂ ਨੂੰ ਸਰਕਾਰ ਕਿਸੇ ਹੱਥ 'ਚ ਕੱਢ ਨਹੀਂ ਸਕਦੀ, ਕਿਉਂਕਿ ਉਸ ਸਮੇਂ ਕੋਈ ਸਰਕਾਰ ਦਾ ਰੂਲ ਨਹੀਂ ਸੀ। ਅੱਜ ਤੋਂ ਬਾਅਦ ਕਰ ਦੋ, ਭਾਵੇਂ ਬੀਏ ਪੜ੍ਹੀ ਵਾਲੀ ਕਰ ਦੋ। ਇਸ ਕਰਕੇ ਸਾਨੂੰ ਕੋਈ ਜਿਹੜਾ ਇਹ ਮੁੱਦਾ ਲੈ ਕੇ ਕੋਈ ਨਹੀਂ ਕੱਢ ਸਕਦਾ। ਜੇ ਕੱਢੇਗਾ ਤੇ ਆਪਾਂ ਵਿਰੋਧ ਕਰਾਂਗੇ। 58 ਸਾਲ ਦੀ ਨੌਕਰੀ ਸਾਨੂੰ ਕਿਉਂ ਨਹੀਂ ਚਾਹੀਦੀ? ਕਿਉਂਕਿ ਅਸੀਂ ਲਗਭਗ ਮਹਿਕਮੇ ਅੰਦਰ 2008 ਤੋਂ ਕੰਮ ਕਰ ਰਹੇ, ਸਾਲ ਗਿਣ ਲਓ ਕਿੰਨੇ ਹੋ ਗਏ ਆ, ਲਗਭਗ 16-16 ਸਾਲ ਆਪਾਂ ਨੂੰ ਨੌਕਰੀ ਕਰਦਿਆਂ ਹੋ ਗਏ ਆ। ਔਰ 16 ਸਾਲ ਮਿਹਨਤ ਕਰਨ ਤੋਂ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਆਸ਼ਾ ਵਰਕਰਾਂ ਦੀ ਤਨਖਾਹ ਨਹੀਂ ਲੱਗ ਸਕਦੀ। ਜਦੋਂ ਅਸੀਂ ਜਥੇਬੰਦੀ ਬਣਾਉਣੀ ਸ਼ੁਰੂ ਕੀਤੀ, ਕਹਿੰਦੇ ਸੀ ਤੁਸੀਂ ਇਹਨਾਂ ਨੂੰ ਕਿੱਧਰ ਗੁੰਮਰਾਹ ਕਰ ਰਹੇ ਜੇ, ਇਹ ਤੇ ਅੱਜ ਆਈਆਂ, ਕੱਲ੍ਹ ਕੱਢ ਦੇਣੀਆਂ। ਤੁਹਾਡੇ ਮਹਿਕਮੇ ਦੇ ਅੰਦਰ ਤੁਸੀਂ ਪੱਕੇ ਰੂਪ ਦੇ ਅੰਦਰ ਹੁਣ 2008 ਤੋਂ ਕੰਮ ਕਰ ਰਹੇ, ਕੋਈ ਆਸ਼ਾ ਵਰਕਰ ਕੱਢੀ ਨਹੀਂ ਗਈ। ਹਾਂ, ਉਹਨੇ ਆਪਣੇ ਆਪ ਕੰਮ ਛੱਡ ਦਿੱਤਾ ਹੋਵੇ ਤਾਂ ਵੱਖਰੀ ਗੱਲ ਹੈ, ਪਰ ਸਾਡੇ ਮਹਿਕਮੇ ਅੰਦਰੋਂ ਕੋਈ ਕੱਢ ਨਹੀਂ ਸਕਿਆ। ਹਾਂ, ਜੇ ਕਿਤੇ ਕੱਢਿਆ ਹੋਏਗਾ ਤੇ ਜਥੇਬੰਦੀ ਚ ਕਮਜ਼ੋਰ ਹੋਏਗੀ ਉਸ ਬਲਾਕ ਦੇ ਅੰਦਰ। ਜਿਸ ਤਰ੍ਹਾਂ ਜਿੱਥੇ ਕੱਢਿਆ ਆਪਾਂ ਲੜੇ ਆ। ਔਰ ਆਸ਼ਾ ਵਰਕਰ 58 ਸਾਲ ਦੀ, ਲਗਾਤਾਰ 58 ਸਾਲ ਦੀ ਉਮਰ ਤੇ ਕਹਿੰਦੇ ਆ ਕੱਢਣਾ। ਇੰਨੀ 16 ਸਾਲ ਦੀ ਸੇਵਾ ਕਰਨ ਤੋਂ ਬਾਅਦ ਤੁਸੀਂ ਪੱਤਰ ਜਾਰੀ ਕਰ ਰਹੇ ਜੇ ਵੀ 31 ਮਾਰਚ 2024 ਤੋਂ ਬਾਅਦ ਜਿਨ੍ਹਾਂ ਦੀ ਉਮਰ 58 ਸਾਲ ਹੋ ਗਈ, ਉਹਨਾਂ ਨੂੰ ਰਿਟਾਇਰ ਕਰ ਦੇਣਾ, ਭਾਵੇਂ ਉਹ ਆਸ਼ਾ ਵਰਕਰ ਹੋਵੇ ਤੇ ਭਾਵੇਂ ਫੈਸਿਲਿਟੇਟਰ ਹੋਵੇ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਜਿਹੜਾ ਕਿ ਇਹਨਾਂ ਚੋਣਾਂ ਤੋਂ ਪਹਿਲਾਂ ਗਿੱਲ ਫਾਰਮ ਅੰਮ੍ਰਿਤਸਰ ਦੇ ਅੰਦਰ ਇਹ ਐਲਾਨ ਕਰਦੇ ਸੀ ਕੇਜਰੀਵਾਲ ਸਾਹਿਬ ਤੇ ਦੋਨੋਂ ਵੀ ਸਾਡੀ ਸਰਕਾਰ ਬਣਨ ਦੇ ਤੁਰੰਤ ਬਾਅਦ ਆਸ਼ਾ ਵਰਕਰਾਂ ਦੇ ਇਨਸੈਂਟਿਵ ਦੁੱਗਣੇ ਕਰ ਦੇਵਾਂਗੇ। ਕਹਿੰਦੇ ਸੀ ਜਿੰਨਾ ਤੁਹਾਨੂੰ ਮਿਲਦਾ, ਕਿਉਂਕਿ 2500 ਰੁਪਈਆ ਆਪਣਾ ਲੱਗਾ ਸੀ ਉਸ ਸਮੇਂ, 2500 ਰੁਪਈਆ ਕਰੋਨਾ ਭੱਤਾ ਵੀ ਨਾਲ ਮਿਲਦਾ ਸੀ। ਕਹਿੰਦੇ ਸੀ ਵੀ ਅਸੀਂ ਇਹ ਦੁੱਗਣੇ ਕਰ ਦੇਵਾਂਗੇ। ਸਰਕਾਰ ਬਣੀ, ਇਹਨਾਂ ਦੁੱਗਣੇ ਦੇ ਕੀ ਕਰਨੇ ਸੀ, 2500 ਰੁਪਈਆ ਕੱਟ ਕੇ ਅੱਧੇ ਕਰ ਦਿੱਤੇ, 5000 ਤੋਂ ਰਹਿ ਗਿਆ 2500। ਔਰ ਸਰਕਾਰ ਨੇ ਫਿਰ ਅਸੀਂ ਮਿਲਣ ਲਈ ਬੜੀ ਵਾਰ ਗਏ, ਬੜੀਆਂ ਰੈਲੀਆਂ ਕੀਤੀਆਂ, ਬੜਾ ਕੁਝ ਕੀਤਾ ਹੈ। ਪਰ ਸਰਕਾਰ ਇੰਨੀ ਬੇਈਮਾਨਾਂ ਦੀ ਹੈ, ਝੂਠੇ ਇਨਕਲਾਬੀਆਂ ਦੀ ਸਰਕਾਰ ਕਹੂੰਗਾ ਮੈਂ। ਇਹਨਾਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਇਹਨਾਂ ਝੂਠਾ ਬਸੰਤੀ ਰੰਗ ਲੈ ਕੇ ਸਰਕਾਰ ਦੇ ਸੱਤਾ ਉੱਤੇ ਕਾਬਜ਼ ਹੋਏ ਆ। ਔਰ ਇਹਨਾਂ ਨੇ ਪ੍ਰਚਾਰ ਇੰਨਾ ਕੀਤਾ ਵੀ ਅਸੀਂ ਇਨਕਲਾਬੀ ਆ, ਅਸੀਂ ਲੋਕਾਂ ਦੇ ਜਾਏ ਆ। ਮੈਂ ਕਹਿੰਦਾ ਲੋਕਾਂ ਦੇ ਜਾਏ ਜੁਏ ਕੋਈ ਨਹੀਂ ਹੈਗੇ। ਇਹਨਾਂ ਦੂਜੀਆਂ ਸਰਕਾਰਾਂ ਵਾਂਗ ਹੀ ਲੋਕਾਂ ਦਾ ਕੁਟਾਪਾ ਚਾੜਿਆ, ਕਿਸੇ ਦੀ ਕੋਈ ਗੱਲ ਨਹੀਂ ਸੁਣੀ। ਔਰ ਆਸ਼ਾ ਵਰਕਰਾਂ ਦੇ ਤੇ ਫੈਸਿਲਿਟੇਟਰਾਂ ਦੇ ਦੁੱਖਾਂ ਵਿੱਚ ਜੇ ਇਹਨਾਂ ਦੁੱਗਣਾ ਵਾਧਾ ਕਰਨ ਦੀ ਗੱਲ ਕਰਦੇ ਸੀ, ਇਹਨਾਂ ਉਹਨਾਂ ਦੇ ਦੁੱਖਾਂ ਵਿੱਚ ਦੁੱਗਣਾ ਵਾਧਾ ਜ਼ਰੂਰ ਕੀਤਾ, ਉਹਨਾਂ ਦੇ ਮਸਲੇ ਹੱਲ ਨਹੀਂ ਕੀਤੇ।
ਇੱਕ ਵਾਰ ਵੀ ਇਹ ਸਰਕਾਰ, ਭਗਵੰਤ ਮਾਨ ਜਿਹੜਾ ਬਣ ਚੌਧਰੀ ਬਣਿਆ ਫਿਰਦਾ ਇਹਨਾਂ ਦਾ ਇਨਕਲਾਬੀਆਂ ਦਾ, ਉਹਨੇ ਇੱਕ ਵਾਰ ਵੀ ਤੁਹਾਡੀ ਜਥੇਬੰਦੀ ਦੇ ਨਾਲ ਮੀਟਿੰਗ ਨਹੀਂ ਕੀਤੀ ਇੱਕ ਵਾਰ ਵੀ, ਕਿਉਂਕਿ ਸਾਹਮਣਾ ਹੀ ਨਹੀਂ ਕਰ ਸਕਦਾ। ਜਦੋਂ ਇਹ ਸਵਾਲ ਕਰਦੇ ਆ, ਕਹਿੰਦੇ ਬਜਟ ਹੈ ਨਹੀਂ, ਖਜ਼ਾਨਾ ਖਾਲੀ ਹੈ। ਉਦੋਂ ਪ੍ਰਚਾਰ ਕਰਦੇ ਸੀ ਇਧਰੋਂ ਪੈਸਾ ਲੈ ਕੇ ਅਸੀਂ ਲੋਕਾਂ ਨੂੰ ਦੇ ਦੇਵਾਂਗੇ। ਅਜੇ ਤੇ ਇਹਨਾਂ ਦਾ ਬਹੁਤ ਸਾਰਾ ਵੱਡਾ ਜਿਹਾ ਇੱਕ ਇਹ ਚੋਣ ਵਾਅਦਾ 1000 ਰੁਪਈਆ ਹਰ ਔਰਤ ਨੂੰ ਜਿਹੜਾ ਪੈਨਸ਼ਨ ਦੇਣੀ ਹੈ, ਇਹਨਾਂ ਦੇਣਾ ਦੋਣਾ ਕੱਖ।